ਆਪਣੇ ਜੋਗਾ ਦਾ ਕੰਮ ਕਰੇ ਲੈਣਾ, ਖਾਣ ਪੀਣ ਜੋਗਾ।
ਨਹੀਂ, ਕਿਆ ਹੋ ਕਿਆ ਗਲਤ ਲੱਗਦਾ ਕੁਛ?
ਨਾ ਨਾ, ਆਟਾ ਜਿਹਾ ਜ਼ਿਆਦਾ ਖਿੰਡਿਆ ਵਾ ਥੋੜ੍ਹਾ ਜਿਹਾ।
ਉਹ ਗੱਲ ਹੈ, ਹਾਂ, ਥੋੜੀ ਸਫਾਈ ਨਹੀਂ ਹੋਊਗੀ ਸਾਡੇ ਕੋਲ ਤੇ, ਪਰ ਬਾਅਦ ਵਿੱਚ ਦੇਖਣ ਨਹੀਂ ਦਊਂਗਾ ਉਹਨੂੰ ਕੁਛ ਵੀ।
ਹੂੰ ਇਹ ਤਾਂ ਹੈ।
ਕੇਕ ਨਹੀਂ ਕੱਟਿਆ ਮੈਂ।
Happy anniversary, happy anniversary, happy anniversary, happy anniversary, happy anniversary.
ਨਹੀਂ, ਇੱਕ ਫਿਲਮ ਨਵੀਂ ਰਿਲੀਜ਼ ਹੁੰਦੀ ਆ, ਉਹ ਦੇਖਣ ਜਾਊਂਗੇ।
ਹਟ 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 ਹਟ, ਹੈਪੀ ਐਨੀਵਰਸਰੀ। ਲਾ ਜੀ, ਕਰ ਮੂੰਹ ਮਿੱਠਾ ਕਰ, ਚੱਲ ਕਰ, ਚੱਲ ਬਸ।
ਮੈਂ ਵੀ ਕਰਾਂ ਨਾ।
ਇਹ- ਇਹਦੇ ਨਾਲ ਇਹਦੇ ਨਾਲ ਕੋਈ ਫਾਇਦਾ ਹੀ ਹੋਊਗਾ, ਕੇਕ ਨਾਲ ਸਾਲੇ ਨਾਲ ਨੁਕਸਾਨ ਹੀ ਹੋਣਾ ਤਾਂ।
ਟੁੱਟ ਗਈ ਮੇਰੀ ਲਾ।
ਕਿਆ ਟੁੱਟ ਗਈ ਹੈ? ਕਿਆ ਇਹ ਕਿਆ ਇਹ
ਲੱਚੀ ਟੁੱਟ ਗਈ।
ਡੋਰੀ ਹੈ ਇਹ?
ਸਾਰੇ ਟੁੱਟ ਗਏ।
ਕਿਹਦੀ ਹੈ ਇਹ?
ਮੇਰੀ ਵੀ।
ਤੇਰੀ ਕਿਤੇ ਤੇ ਤੇ ਗੁੱਤਾਂ ਤੇ ਕਹਿੰਦਾ ਗੁੱਤਾਂ ਕਰੀਆਂ ਨੇ
ਹਾਂ,
ਆਹ ਟੁੱਟ ਗਈ ਦੋਨੋਂ ਦੀ।
ਇਹ ਤੋੜੀ ਥੋੜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸਾਡੇ ਪਰਿਵਾਰ ਦੇ ਵਿੱਚ ਜਿਹੜੇ ਅ, ਬਿਮਾਰ ਪਏ ਆ, ਉਹਦੇ ਕਰਕੇ ਥੋੜ੍ਹਾ ਜਿਹਾ ਆਨੰਦ ਨਾਰਾਜ਼ ਹੋਇਆ ਵਾ ਜੀ। ਜ਼ਿਆਦਾ ਤਾਂ ਹੁਣ ਸੰਦੀਪ ਤੇ ਭਾਬੀ ਜੀ ਦੋਹੇ ਉਲਝੇ ਹੋਏ ਆ ਤੇ ਇੱਕ ਆਹ ਟਿੱਡੂ ਜੀ ਛੱਡ, ਇਹ ਵੀ ਹੁਣ ਇਹ ਸਾਲਾ ਲਿੱਤੀ ਬਹੁਤ ਹੋ ਗਿਆ। ਚੱਲ ਇੱਧਰ ਪਹਿਲਾਂ ਬੁਲਾ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬੁਲਾ ਦੇ।
ਮਾਰੀ।
ਕਾਤੇ?
ਮੈਂ ਮਿਲ ਗਈ।
ਕਿਹੜੀ ਦਿਖਾਈ? ਕਿ ਦਿਖਾ ਤਾਂ ਦੇ ਸਾਰਿਆਂ ਨੂੰ, ਗੇਮ ਤਾਂ ਦਿਖਾ ਦੇ ਕਿਹੇ ਦੀ ਆ। ਹਾਏ, ਕੌਣ ਲੈ ਤਾ ਇਹ?
ਮੈਂ।
ਹੈਂ?
ਮੈਂ।
ਉਹ ਫਿਰ ਆਏ ਹੁਣ ਮੈਨੂੰ ਇਹ ਦੱਸ, ਅੰਦਰ ਰੋਟੀ ਕੌਣ ਬਣਾਉਣ ਲੱਗਿਆ ਪਿਆ?
ਪਾਪਾ।
ਹਾਂ, ਪਾਪਾ ਰੋਟੀ ਬਣਾਉਂਦੇ ਆ। ਮੰਮਾ ਕਾਹਤੋਂ ਨਹੀਂ ਬਣਾਉਂਦੀ ਹੈਗੀ?
ਤਾਲੀ।
ਹਾਂ,
ਉਠਾ ਕੇ ਮਿਲ ਗਈ।
ਗੇਮ ਖੇਲਦੀ ਆ? ਤੂੰ ਖੇਲਦੀ ਕਿ ਮੰਮਾ?
ਮੈਂ। ਦੋ ਪੇ।
ਹੁਣ ਤਾਂ ਜੀ ਸਾਰੇ ਕੰਮ ਆਪੇ ਕਰਨੇ ਪੈ ਗਏ। ਚਲੋ ਕੋਈ ਨਹੀਂ, ਵੀ ਵਾਹਿਗੁਰੂ ਅਹ ਕਿਰਪਾ ਰੱਖੇ ਵੀ ਜਿਹੜਾ ਇਹ ਬੁਖਾਰ ਬਖੂਰ ਜਿਹਾ ਇਹਨਾਂ ਨੂੰ ਚੜ੍ਹਦਾ ਵੀ ਠੀਕ ਹੋ ਜਾਵੇ। ਸੰਦੀਪ ਦਾ ਕੁਛ ਜ਼ਿਆਦਾ ਡਾਊਨ ਹੈ, ਦਵਾਈ ਉਹਦੀ ਚੱਲ ਰਹੀ ਹੈ। ਅਤੇ ਸੁੱਖੋ ਭੈਣ ਜੀ ਉਹਨੂੰ ਦੇਖ ਦੇਖ ਕੇ ਹੋਲੀ ਜਾਂਦੀ ਹੈ, ਉਹ ਵੀ ਕੁਛ ਅੱਜ ਜ਼ਿਆਦਾ ਡਾਊਨ ਆ। ਅਤੇ ਹੁਣ ਹੁਣ ਥੱਲੇ ਬਾਈ ਚੋ ਕੇ ਆਇਆ ਗਿਆ। ਮੈਂ ਦਵਾਈ ਢੋਣ ਪਰ ਆ ਜੀ। ਪਹਿਲਾਂ ਮੈਂ ਦਵਾਈ ਲੈ ਕੇ ਆਇਆ ਜਾ ਕੇ ਇਹਦੀ ਰੀਤ ਦੀ। ਉਹ ਤੋਂ ਬਾਅਦ ਸੰਦੀਪ ਕਹਿੰਦੀ ਵੀ ਮੇਰਾ ਦਿਲ ਕੱਚਾ ਕੱਚਾ ਹੁੰਦਾ, ਫਿਰ ਐਮ ਸੈੱਟ ਲੈ ਕੇ ਆਇਆ। ਹਾਂ,
ਉਹ ਲੈ ਕੇ ਨਹੀਂ ਆਇਆ ਨਹੀਂ ਤਾਈ।
ਤੇਰੀ ਦਵਾਈ ਲੈ ਕੇ ਨਹੀਂ ਆਇਆ ਤਾਂ ਲੱਤੀ ਨਹੀਂ ਦਵਾਈ?
ਨਹੀਂ।
ਹਾਂ, ਲੈਣੀ ਨਹੀਂ?
ਨਹੀਂ ਨਹੀਂ। ਨਹੀਂ ਨਹੀਂ।
ਫਿਰ ਜਾਂ ਜਾਂ ਖੰਘਦੀ ਹੈ ਫਿਰ ਕਿਆ ਬਣਦਾ? ਜਾਂ ਖੰਘਦੀ ਹੁੰਦੀ ਹੈ ਜ਼ਿਆਦਾ ਹੋ, ਮੈਂ ਕਿਆ ਪੁੱਛਦਾ ਤੈਨੂੰ, ਜਾਂ ਖੰਘੂ ਖੰਘੂ ਕਰਦਾ ਹੁੰਦਾ ਹੋ? ਦੇਖ ਲੈ, ਹੁਣ ਦੇ ਦੇਣਾ ਮੈਂ ਚਮਚਾ ਭਰ ਕੇ ਦਵਾਈ ਦਾ, ਦੇ ਦੇਵਾਂ? ਲੈਣਾ? ਕਹਿ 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 ਸਾਰੇ ਕਹਿ ਦਿਓ ਜੀ ਛੇਤੀ ਛੇਤੀ ਠੀਕ ਹੋ ਜਾਊਗਾ। ਕਹਿ ਦਿਓ, ਕਹਿ ਅਰਦਾਸ ਕਰ ਦਿਓ ਜੀ ਸਾਡੇ ਵਾਸਤੇ। ਹਾਂ, ਨਹੀਂ ਕਰਾਉਣੀ ਨਹੀਂ ਹੈਗੀ, ਅਸੀਂ ਤਾਂ ਸਾਰਿਆਂ ਵਾਸਤੇ ਅਰਦਾਸ ਕਰਦੇ ਹਾਂ, ਸਾਡੇ ਵਾਸਤੇ ਵੀ ਕਰ ਦਿਓ। ਹੈਂ? ਚਲੋ ਮੈਂ ਹੁਣ ਕਰਦਾ ਬੈਕ ਕੈਮਰਾ ਔਨ। ਮਰੀਜ਼ ਤਾਂ ਪਏ ਜੀ ਸਾਡੇ, ਪਰ ਮੈਨੂੰ ਵੀ ਹੁਣ ਜ਼ੁਕਾਮ ਦੁਬਾਰਾ ਜਿਹਾ ਲੱਗ ਗਿਆ ਅੱਜ, ਕਿਉਂ ਮੌਸਮ ਦੇ ਵਿੱਚ ਇੱਕੋ ਲੱਤ ਤਬਦੀਲੀ ਆ ਗਈ ਮੀਂਹ ਪੈਣ ਕਰਕੇ। ਬਾਕੀ ਬੈਕ ਕੈਮਰਾ ਕਰਦਾ ਜੀ ਹੁਣ। ਚੱਲ ਰਿਹਾ ਜੀ ਇੱਧਰ ਲੰਗਰ ਪ੍ਰਸ਼ਾਦੇ ਦਾ ਪ੍ਰਬੰਧ। ਵੈਸੇ ਚਲੋ ਕਰੇ ਲੈਣਾ ਸੀ ਆਪਣੇ ਜੋਗਾ ਦਾ ਕੰਮ, ਆਪਣੇ ਜੋਗਾ ਦਾ ਕੰਮ ਕਰੇ ਲੈਣਾ, ਖਾਣ ਪੀਣ ਜੋਗਾ।
ਹੂੰ ਨਹੀਂ, ਕਿਆ ਹੋਗਾ, ਕਿਆ ਗਲਤ ਲੱਗਦਾ ਕੁਝ?
ਨਾ ਨਾ, ਆਟਾ ਜਿਹਾ ਜ਼ਿਆਦਾ ਖਿੰਡਿਆ ਵਾ ਥੋੜ੍ਹਾ ਜਿਹਾ।
ਉਹ ਗੱਲ ਹੈ, ਹਾਂ, ਥੋੜੀ ਸਫਾਈ ਨਹੀਂ ਹੋਊਗੀ ਸਾਡੇ ਕੋਲ ਤੇ, ਪਰ ਬਾਅਦ ਵਿੱਚ ਦੇਖਣ ਨਹੀਂ ਦਊਂਗਾ ਉਹ ਕੁਝ ਵੀ।
ਹੂੰ ਇਹ ਤਾਂ ਹੈ।
ਹਾਂ, ਇੱਕ ਗੱਲ ਆ ਵੀ ਰੋਟੀ ਦੇਖ ਪੂਰੀ ਗੋਲ ਹੈ ਕਿ ਨਹੀਂ?
ਨਾ ਰੋਟੀ ਤਾਂ ਪੂਰੀ ਗੋਲ ਆ। ਮੈਨੂੰ ਗੈਸ ਬੰਦ ਲੱਗਦਾ ਥੱਲੇ, ਪਰ ਨਹੀਂ ਬਲਦਾ।
ਥੋੜੇ ਸਾਈਜ਼ 'ਚ ਛੋਟੀਆਂ ਬੜੀਆਂ ਹੋ ਸਕਦੀਆਂ ਤੇ ਮੋਟੀਆਂ ਪਤਲੀਆਂ ਹੋ ਸਕਦੀਆਂ, ਕਿਉਂਕਿ ਸਾਡਾ ਹੱਥ ਨਾਲ ਕਿਤੇ ਕਿਤੇ ਵਾਲਾ ਇਹ ਚੀਜ਼ ਹੈਗੀ ਹੈ।
ਹੂੰ
ਵੈਸੇ ਮੈਂ ਬਲੌਗ ਬਣਾਉਣਾ ਨਹੀਂ ਤਾਂ ਚਾਹੁੰਦਾ
ਬਾਬਾ
ਵੀ ਇਸ ਚੀਜ਼ ਦਾ।
ਆਉਰੇ।
ਪੁੱਤ ਪਿੱਛੇ ਪਿੱਛੇ ਪਿੱਛੇ, ਨਹੀਂ ਨਹੀਂ, ਪਿੱਛੇ ਜਾ। ਘੰਟੇ ਡੇਢ ਘੰਟੇ ਦੇ ਵਿੱਚ ਕੰਮ ਸਾਰਾ ਹੀ ਨਿਬੜ ਚੱਲਿਆ।
ਹਾਂ
ਪਹਿਲਾਂ ਤਾਂ ਤੜਕਾ ਲਾਇਆ ਸਬਜ਼ੀ ਨੂੰ, ਦੇਖ ਤਾਂ ਦਿਖਦੀ ਵਿੱਚ, ਦੇਖ ਤਾਂ ਸੋਹਣੀ ਲੱਗਦੀ ਦੇਖਣ ਨੂੰ ਕਿ ਨਹੀਂ?
ਹੂੰ
ਉਹ ਤਾਂ ਰੋਟੀ ਹੋ ਜਾਣੀ ਜਦ ਨੂੰ ਯਾਰ
ਓਹੋ ਹੋ ਹੋ, ਇੱਕ ਸਾਈਡ ਹੋਣਾ
ਹੋ ਗਿਆ ਕੰਮ ਜਦ। ਹਾਂ, ਪਰ ਹਾਂ ਗੱਲ ਫਿਰ ਆਈ ਹੈ, ਫਿਰ ਜਦ ਬਲੌਗ ਬਣਨਾ ਫਿਰ ਗੱਲ ਹਾਂ
ਜਾਂ ਜਾਂ ਫਿਰ ਰੋਟੀ ਹੀ ਜਲਦੀ ਆ। ਉਹ ਇਹ ਗੱਲ ਉਹ ਵੀ ਹੈਗੀ, ਕਹਿੰਦਾ ਜਿਸਕਾ ਕੰਮ ਉਸੀ ਕੋ ਸਾਜੇ ਔਰ ਕਰੇ ਤਾਂ ਠੈਂਗਾ ਬਾਜੇ।
ਹਾਂ, ਇਹ ਤਾਂ ਹੈ ਹੀ ਉਹ ਗੱਲ। ਫਿਰ
ਹਾਂ
ਉਹਦੇ ਬਾਅਦ ਥੱਲੇ ਜਾ ਕੇ ਗੈਂ ਚੋ ਕੇ ਲੈ ਕੇ ਆਇਆ ਮੈਂ, ਮੇਰੇ ਕੋਲ ਖੜੀ ਨਹੀਂ ਹੈਗੀ।
ਮੈਂ ਤਾਂ ਪਾਪਾ ਜੀ, ਹਾਂ ਚੋਲੀ ਉਹਨਾਂ ਨੇ
ਪਾਪਾ ਜੀ ਚੌਲ ਆ ਗਏ ਪਾਪਾ ਜੀ। ਆ ਤੜਕਾ ਲਾਤਾ ਬਾਬਿਆਂ ਨੂੰ, ਬਾਬਿਆਂ ਦੇ ਭੋਗ ਦਾ ਬਾਕੀ ਹਲ ਤੇ ਬਾਬਿਆਂ ਦਾ ਭੋਗ ਜਾਂ ਤਾਂ ਤੂੰ ਲਾ ਦੇ ਜਾਂ ਮੈਂ ਲਾ ਦੂੰਗਾ।
ਖੁਸ਼ਬੂ ਬਾਹਲਾ। ਹੂੰ
ਕੋਈ ਦੇਖ ਕੇ ਥੋੜਾ ਜਿਹਾ ਭਾਂਡੇ ਜਿਹੜੇ ਸਵੇਰ ਦੇ ਵੇਲੇ ਸਾਰੇ ਕੱਲਾ ਕੱਲਾ ਐਨ ਚਿਣਤਾ ਰੱਖ ਕੇ ਉੱਪਰ ਕੋਈ ਦਿਖਦਾ ਭਾਂਡਾ
ਚੈਨ ਤਾਂ ਹੋ ਗਿਆ, ਪਰ ਮੈਂ ਵੀ ਥੱਲੇ ਵੀ ਦੇਖਦਾ ਵੀ ਥੱਲੇ ਵੀ ਪਾਣੀ ਪਾਣੀ ਫਿਰਦਾ।
ਉਹ ਤਾਂ ਫਿਰ ਹੁਣ ਇੰਨਾ ਕੁ ਤਾਂ ਹੋਣਾ ਹੀ ਆ, ਬਾਅਦ ਚ ਪੋਚਾ ਲੱਗਣਾ ਫਿਰ ਉਹ।
ਹਾਂ
ਹਾਂ, ਪਰ ਕੰਮ ਤਾਂ ਹੋ ਗਿਆ ਨਾ।
ਉਹ ਕਾ ਕਰਦਾ ਪੀਤਾ, ਕਾ ਕਰਦਾ ਪੀਤਾ
ਹਾਂ
ਮੈਂ ਪਤਾ ਕਰਦਾ ਚਾਹੁੰਦਾ ਤਾਂ ਵੀ ਬਲੌਗ ਨਾ ਬਣਾਵਾਂ।
ਗੱਡੀ ਚਲਾਉਣੀ ਤੂੰ।
ਹਾਂ
ਇਹਨਾਂ ਨੇ ਕੱਲ ਨੂੰ ਠੀਕ ਹੋ ਕੇ ਪਤਾ ਕਿਆ ਕਹਿਣਾ, ਉਹ ਕਿੱਥੇ ਨਹੀਂ, ਇਹਨਾਂ ਨੇ ਕਿੱਥੇ ਬਣਾਉਣੀਆਂ ਤੀਆਂ, ਇਹਨਾਂ ਦਾ ਬਲੌਗ ਬਣਦਾ ਤਾਂ ਰੋਟੀਆਂ ਬਣਾਉਣ ਲੱਗ ਗਏ, ਇਹਨਾਂ ਨੇ ਕਿੱਥੇ ਬਣਾਉਣਾ ਦਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਬਗੈਰ ਬਲੌਗ ਦੀ ਰੋਟੀਆਂ ਬਣੀ ਸਿਖਾਉਂਦੇ ਇਹਨਾਂ ਨੂੰ। ਪਰ ਤੂੰ ਹੁਣ ਲੈ ਆਇਆ, ਇਹਨੂੰ ਚੜਾਉਣਾ ਨਹੀਂ ਆਪਾਂ ਨੇ। ਇਹਨਾਂ ਨੇ ਪਹਿਲਾਂ ਇਹਦੀਆਂ ਗੱਲਾਂ ਸੁਣੋ ਤਾਂ ਬਾਅਦ ਚ ਚੜਾਵਾਂਗੇ ਇਹਨੂੰ। ਜੇ ਤਾਂ ਇਹਨਾਂ ਨੇ ਨਾ ਬੋਲਿਆ ਫਿਰ ਤਾਂ ਆਪਾਂ ਚੜਾ ਦਾਂਗੇ, ਨਹੀਂ ਨਾ ਦੱਸਾਂਗੇ ਵੀ ਬਣਾਈ ਪਈ ਆ।
ਹੂੰ
ਲੈ ਇਹ ਤਾਂ ਪਹਿਲਾਂ ਹੀ ਗੱਲ ਜਿਹੜੀ ਤੁਸੀਂ ਗੱਲ ਕਹਿਣੀ ਸੀ।
ਹੂੰ ਹੂੰ
ਹਾਂ, ਪਾਪਾ ਜੀ ਆ ਗਏ।
ਹਾਂ
ਚੋਲੇ ਮੈਂ ਪਾਇਆ ਹੈ ਉਹ ਦੁੱਧ ਉੱਤੇ ਕਿ ਨਹੀਂ?
ਹਾਂ ਹਾਂ ਮੈਨੂੰ ਲੱਗਦਾ ਡੋਲੀ ਆ ਗਈ। ਚੋਲੀ ਜੀ, ਮੈਂ ਚੋਲੀ ਮਿਲੋ ਜੀ ਇੱਧਰ ਪਾਪਾ ਜੀ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਸਿਹਤ ਕਿਵੇਂ ਹੁਣ?
ਇਹ ਤਾਂ ਸਹੀ ਇਹੀ ਜੀ ਹੋਇਆ।
ਸਾਰੇ ਹੀ ਉਲਝੇ ਪਿਆ ਸਾਰੇ।
ਮੂੰਹ ਗਲਾ ਦੀ ਗਲਾ ਹੀ ਖਰਾਬ ਜੋ ਹੋਇਆ, ਪਰ ਖਾਣੇ ਨੂੰ ਚੀਜ਼ ਚੀਜ਼ ਰੂਹ ਕਰਦੀ ਹੈ।
ਹੈਂ, ਕਿਆ ਹੋ ਗਿਆ? ਤੂੰ ਕਾਹਤੇ ਰੌਲਾ ਪਾਉਂਦੀ ਹੈ? ਹੈਂ, ਤੈਂ ਕਾਹਤੇ ਰੌਲਾ ਪਾਇਆ?
ਚੂਤਰੀ ਚੀਜ਼ ਖਾਣ ਨੂੰ ਮੂੰਹ ਕਰੀ ਜਾਂਦਾ ਵੀ ਆਦੇ ਦੀ ਚਟਨੀ ਖਾਈ ਜਾਓ ਬਸ।
ਮੌਸਮ ਤਾਂ ਇਹੋ ਜਿਹਾ, ਮੀਂਹ ਨੇ ਹਜੇ ਹੁਣ ਫਰਕ ਪਾਊਗਾ ਮੌਸਮ ਦਾ ਤਾਂ, ਉਹਨੇ ਕੰਮ ਖਰਾਬ ਕਰਿਆ ਵਾ ਤਾਂ ਸਾਰਾ।
ਇਹੀ ਗੱਲ ਹੈ ਵੀ ਖਾਈ ਦੀ ਤਾਂ ਹੈ ਪਰ ਢਿੱਡ ਨੂੰ ਭਰਨੇ ਦੂੰ ਨੇ, ਅੰਦਰ ਨੂੰ ਖਾਣ ਨੂੰ ਜਾਂਦੇ ਨਹੀਂ ਕੁਛ।
ਹਾਂ,
ਅਜਾ ਪਤਾ
ਇਹਨੇ ਹੁਣ ਖੋਲ੍ਹਣਾ, ਇਹਦਾ ਆਪਰੇਸ਼ਨ ਕਰਨਾ, ਹੋਰ ਕੁਛ ਨਹੀਂ ਕਰਨਾ ਇਹਨੇ। ਹੁਣ ਤੇਰੀ ਕਟਾਈ ਦੇਣੀ ਕਰ। ਖੋਲ ਕੇ ਕਿਆ ਕਰਨਾ ਇਹਨੂੰ ਤਾਂ?
ਕੋਨਾ ਬੈਠ
ਹੈਂ, ਕਿਆ ਲੱਭਣਾ ਇਹਦੇ ਚ ਤਾਂ? ਤੇ ਗਿਰੂਗੀ ਉੱਪਰ ਤੇ ਥੱਲੇ। ਚੰਗੀ ਕੱਢੀ ਪਾਪਾ ਜੀ ਤੁਸੀਂ ਤਾਂ ਬੇਸਮੈਂਟ ਚੋਂ ਕੱਢੀ, ਇਹ ਤਾਂ ਛੱਡਦੀ ਉਹਨੂੰ ਇਹਨੂੰ।
ਦੇਖ ਲਈ ਦੀ ਨੇ ਪਈ ਹੇਠਾਂ ਪਈ ਦੇਖ ਲਈ ਨਾ, ਫਿਰ ਜਿਹੜੇ ਕਹਿਣ ਲੱਗ ਜਾਣੀ, ਪਾਪਾ ਜੀ ਗੱਡੀ ਮੇਰੀ ਕੱਢੋ ਬਾਹਰ, ਕੱਢੋ ਗੱਡੀ ਬਾਹਰ।
ਹਾਂਜੀ, ਕਿਹਨੇ ਕੱਢੀ ਤੇ ਗੱਡੀ ਇਹ?
ਮੇਰੀ
ਕਿਹਨੇ ਕੱਢੀ ਤੀ ਬੇਸਮੈਂਟ ਚੋਂ?
ਆਈ
ਹਾਂ,
ਭਈਏ ਨੇ, ਭਈਏ ਨੇ, ਭਈਏ
ਅੱਛਾ ਬਈ ਇੱਥੇ ਕਢਵਾਈ ਹੋਣੀ ਤੁਸੀਂ ਵੀ।
ਵੀ ਤੇ ਕਿਸੇ ਨਿਕਲਣੀ ਕੀ ਭਈਏ ਤੇ ਕਢਾਈ।
ਹਾਂ
ਨਾ
ਹੂੰ
ਏ ਏ ਏ
ਮੈਂ ਤਾਂ ਖਾਲ ਸਿਰੇ ਲਾਉ ਖਾਲ ਲੱਗੀ ਸਿਰੇ।
ਚੱਲ ਚਲੋ ਵੀ, ਚਲੋ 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 ਚਲੋ। ਵਾਹਿਗੁਰੂ ਸਤਿਨਾਮ। ਕਿੰਨੇ ਕੁ ਬਣ ਗਏ, ਕਿੰਨੇ ਕੁ ਰਹਿ ਗਏ? ਪਾਪਾ ਜੀ ਨੂੰ ਫਿਰ ਪ੍ਰਸਾਦਾ ਭੋਗ ਲਾਉਣਾ ਪੈਣਾ ਤੈਨੂੰ ਆ। ਮੈਂ ਕੱਖ ਕੰਡਾ ਕਰਕੇ ਅੱਜ ਨਿਬੜ ਲਿਆ ਸਾਰਾ ਹੀ।
ਅਹ ਬਸ ਦੋ ਤਿੰਨ ਕੁ ਪਾਪਾ ਜੀ ਨੂੰ ਕਹੇ ਕਿ ਦਸ ਪੰਜ ਸੱਤ ਮਿੰਟ ਵੇਟ ਕਰ ਲਓ, ਕਾ ਖੇਡ ਲਾ ਉਹਦੇ ਨਾਲ ਹੱਥ, ਪਾਪਾ ਜੀ ਨੂੰ ਕਹਿ ਦੇ।
ਉਹ ਤਾਂ ਲੱਗੇ ਵੀ ਖੇਲਣ, ਉਹਨਾਂ ਤਾਂ ਮੈਨੂੰ ਕਿਹਾ ਵੀ ਨਹੀਂ ਵੀ।
ਆਹੋ, ਦੋ ਚਾਰ ਹੋਰ ਬਣਾ ਕੇ ਹੋ ਜਾਣਾ ਕੰਮ, ਸਰ ਜਾਣਾ।
ਹੂੰ
ਮੈਂ ਤੇ ਰੋਟੀ ਖਾਂਦਾ, ਮੈਂ ਤੇ ਰੋਟੀ ਖਾਂਦਾ, ਤੇ ਰੋਟੀ ਬੱਚੀ ਜਾਂਦੀ ਹੈ। ਦੇਖਿਆ ਦੇਖਿਆ ਫਿਰ
ਇਹ ਕਿਆ ਛੱਡਦੀ ਆ ਜੀ, ਜਿਹੜਾ ਕੁਛ ਮਿਲ ਗਿਆ ਬੱਚੀ ਦਾ ਉਹ ਲੈ। ਹਾਂ,
ਮੇਰੇ ਕੋਲ ਦੋ ਰੋਟੀਆਂ ਬੁੱਟੀਆਂ ਬਚ ਗਈਆਂ। ਪਾਪਾ ਜੀ ਇਹ ਮੈਂ ਤਾਂ ਕੌਣ ਬਣਾਈ ਬੱਚੇ ਨੂੰ ਦੇਣੀ।
ਕਿਆ ਕਹਿੰਦੇ?
ਜਦ ਮੈਂ ਰੋਟੀ ਖਾਧੀ ਦੁਪਹਿਰੇ, ਜਦ ਇਹ ਬਚਾ ਗਿਆ ਨਾ, ਦੋ ਕੁ ਬੁਰਕੀਆਂ ਬਚ ਗਏ ਨੇ, ਸਾਗ ਘਟ ਗਿਆ ਤਾਂ ਮੈਂ ਰੱਖੀ ਬੈਠਾ ਸੀ।
ਹਾਂਜੀ, ਹਾਂ ਹਾਂ
ਆਹ ਪਾਪਾ ਜੀ ਕਹਿੰਦੀ ਰੋਟੀ ਰੱਖੀ ਹੈ।
ਹਾਂ
ਮੈਂ ਕੌਣ ਪਾਉਣੀ ਨਹੀਂ, ਬੱਚੀ ਨੂੰ ਦੇਣੀ।
ਹਾਂ।
ਜੇ ਮੈਨੂੰ ਲਿਆ ਲੈ ਕੇ ਹੋ ਕੇ ਨੱਠ ਗਈ ਜਿਹਦੇ ਬੱਚੀ ਨੂੰ ਪਾ
ਬੱਚੀ ਦਾ ਤਾਂ ਬਹੁਤ ਖਿਆਲ ਰੱਖਦੀ ਆ। ਕੱਖ ਕਿਹੜੇ ਪੌੜੀ ਪਰੇ ਪਾਏ ਪਏ ਅੱਜ ਤਾਂ ਹਰਿਆ ਹੀ। ਓਏ
ਪਾਣੀ 'ਚ ਖੁੱਲੀ ਜਿਹੀ ਉਹਦੇ ਪਾਇਆ ਵਾ, ਜਿਹੜਾ ਪਾਣੀ ਪਿਆ ਤਾਂ ਉਹਦੇ 'ਚ ਸੁੱਟਿਆ ਵਾ ਟੋਕਾ ਪਿੱਛੇ।
ਉਹਦੇ ਚ ਬਾਲਟੀ ਦੇ ਵਿੱਚ ਵੀ ਸੁੱਟਿਆ ਪਿਆ। ਬੱਚੀ ਬੁਲਾਉਂਦੀ ਤੈਨੂੰ, ਬੱਚੀ ਕਹਿੰਦੀ ਮੈਨੂੰ ਭੁੱਖ ਲੱਗੀ ਪਈ ਆ। ਹਾਂ, ਤਾਂ ਪਾਤੇ ਤੈਨੂੰ ਕੱਖ
ਮੈਂ ਪਾਇਆ ਕੱਖ ਪਾਇਆ ਜਾ।
ਲੈ।
ਹੁਣ ਤਾਂ ਮਸਤੀ ਫਿਰਦੀ ਆ। ਚਾਬੀਆਂ ਕਿਹਦੀਆਂ ਚੱਕੀ ਫਿਰਦੀ ਆ ਤੂੰ? ਉਹ ਬੂਬੇ ਆਪਣੀ ਆ, ਲਾ ਦੇ ਲੌਕ ਲਾ ਦੇ ਮੰਮੀ ਨੂੰ ਫਿਰ ਉੱਥੇ ਹੁਣ। ਹੋ ਹਾਂ, ਉੱਥੇ ਡਾਕਟਰ ਕੋਲ ਵੀ ਮੇਲਾ ਲੱਗਿਆ ਪਿਆ ਜੀ ਇੱਥੇ।
ਕਿਰੂ
ਡਾਕਟਰਾਂ ਦਾ ਮੇਲਾ ਲੱਗਣਾ ਹੀ ਪੈਣਾ।
ਹੂੰ।
ਸਾਰੇ ਡਾ- ਇੱਕ ਕੋਲ ਸਾਰੇ ਡਾਕਟਰਾਂ ਕੋਲ ਇੱਕਣੇ ਆ।
ਹਾਂ।
ਜਿਹੜੇ ਮਰਜ਼ੀ ਡਾਕਟਰ ਕੋਲ ਚਲੇ ਜਾ, ਪੰਜ ਸੱਤ ਪੰਜ ਸੱਤ ਬੰਦੇ ਖੜੇ ਆ।
ਹੂੰ।
ਕੋਈ ਕਹਿੰਦਾ ਮੇਰਾ ਗਲਾ ਦੁਖਦਾ ਹੈ, ਕੋਈ ਕਹਿੰਦਾ ਮੈਨੂੰ ਬੁਖਾਰ ਹੈ, ਖੰਘ ਹੈ। ਇਹ ਨੌਰਥ ਹੈ।
ਹਾਂ।
ਨੌਰਥ ਵਿੱਚ ਖੂਨ ਬਦਲੀ ਹੁੰਦੀ, ਜਿੱਕਣੋਂ ਪਾਣੀ ਛੱਡਦੇ ਨਾ ਦਰਖਤ ਫੁੱਟਦੇ ਆ, ਉਹਦੇ ਕਰਕੇ ਇਹ ਐਤਕੀ ਥੋੜ੍ਹਾ ਜਿਹਾ ਜ਼ਿਆਦਾ।
ਹਾਂ। ਹਾਂ ਹਾਂ।
ਅੱਗੇ ਵੀ ਹੁੰਦੀ ਤੇ ਨੌਰਥ ਅੱਗੇ ਵੀ ਆਉਂਦੀ ਆ, ਐਤਕੀ ਥੋੜ੍ਹਾ ਜਿਹਾ ਜ਼ਿਆਦਾ ਹੀ ਹੈ।
ਹਾਂ।
ਭਾਰ ਜਿੱਕਣ ਭਾਰ ਹੁੰਦਾ ਕੋਈ ਚੀਜ਼ ਦਾ,
ਹੂੰ।
ਉਹ ਚੀਜ਼ ਹੈ।
ਚੱਲ ਹੁਣ ਮੀਂਹ ਜਿਹਾ ਪੈ ਗਿਆ, ਇਹਦੇ ਨਾਲ ਥੋੜ੍ਹਾ ਜਿਹਾ ਪਊਗਾ ਫਰਕ ਮੌਸਮ ਦਾ।
ਹਾਂ, ਇਹ ਤੇ ਕੋਈ ਰਹਿਤ ਆ ਜਾਣੀ, ਫਰਕ ਪੈ ਜਾਣਾ।
ਹਾਂ। ਚੱਲ ਇੱਕ ਗੱਲ ਹੈਗੀ ਆ, ਆਪਣੇ ਫਸਲਾਂ ਦਾ ਬਚਾਅ ਹੋ ਗਿਆ, ਆਲੇ ਦੁਆਲੇ ਬਹੁਤ ਨੁਕਸਾਨ ਹੋਇਆ, ਗੜੇ ਗੁੜੇ ਪੈ ਗਏ ਆਲੇ ਦੁਆਲੇ।
ਠੀਕ। ਹਾਂ, ਇਹ ਤਾਂ ਹੈਗਾ, ਇੱਥੇ ਦਾ ਝਾਂਜਾ ਚੱਲ ਕੇ ਥੋੜ੍ਹਾ ਜਿਹਾ ਸਰ ਗਿਆ।
ਹਾਂ।
ਦੱਖਣ ਚੱਲਿਆ ਵੀ ਬਹੁਤ, ਮਤਲਬ ਵੀ ਗੜੇ ਪੈਣਗੇ
ਦੱਖਣ ਨੇ ਤਾਂ ਕੱਲ੍ਹ ਤੌਬਾ ਕਰਾਤੀ, ਬਹੁਤ ਭੰਨੀ ਫਸਲ ਨੇ।
ਬਹੁਤ ਤੇਜ਼ ਦੱਖਣ।
ਜਿਹੜੀਆਂ ਕਣਕਾਂ ਨਿਸਰ ਗਈਆਂ ਤੀਆਂ, ਹੁਣ ਸਮਝ ਲਓ ਉਹਨਾਂ ਨੂੰ ਤਾਂ ਨੁਕਸਾਨ ਹੈਗਾ ਹੀ ਆ। ਦਾਣਾ ਰਗੜਾ ਉਹਦੇ ਪਰ ਤੇ ਬੂਰ ਝੜ ਗਿਆ ਬੱਲ ਪਰ ਤੇ।
ਹਾਂ, ਬੋਰ ਵੀ ਝੜ ਗਿਆ, ਪਰ ਚੱਲ ਉਹਨੂੰ ਵੀ ਤੇਲੇ ਨੂੰ ਵੀ ਫਰਕ ਪਾਇਆ ਇਹਨੇ, ਝਾੜਿਆ ਦੱਖਣ ਨੇ।
ਹਾਂ, ਤੇਲਾ ਮਲਤਾ। ਹਾਂ।
ਮੀਂਹ ਵੀ ਜਿੰਨਾ ਕੁ ਪਿਆ ਦਸ ਪੰਦਰਾਂ ਕੁ ਮਿੰਟ ਪਿਆ, ਪਰ ਪਿਆ ਬਹੁਤ ਮੋਟਾ ਜਿਕਣੀ ਗਿਰੀ।
ਆਠ ਤਰੇ ਵੇਲੇ
ਕਿਆ ਟੁੱਟ ਗਈ ਹੈ? ਕਿਆ ਇਹ? ਕਿਆ ਇਹ
ਲੱਚੀ ਟੁੱਟ ਗਈ, ਸਾਰੇ ਟੁੱਟ ਗਏ।
ਡੋਰੀ ਹੈ ਇਹ? ਕਿਹਦੀ ਹੈ ਇਹ?
ਮੇਰੀ ਵੀ
ਤੇਰੀ ਕਿਤੇ ਤੇ ਤੇ ਗੁੱਤਾਂ ਤੇ ਤਾਂ ਗੁੱਤਾਂ ਕਰੀਆਂ ਵੀਆਂ,
ਹਾਂ,
ਆਹ ਟੁੱਟ ਗਈ ਤੋੜੀ,
ਇਹ ਤੋੜੇ ਥੋੜੀ ਆ।
ਤੈਂ ਤੋੜੀ ਆ ਇਹ।
ਆਪੇ ਟੁੱਟ ਗਿਆ।
ਦੂਈ ਸਾਈਡ ਦਿਖਾਈ, ਦੂਈ ਕਿੱਕਣਾ ਦੀਆਂ ਹੋਰ ਕਿਹੇ ਜੀਆਂ।
ਉਹਨੇ ਟੁੱਟ ਗਈ ਬਾਤ ਆਪੇ ਟੁੱਟ ਗਿਆ, ਆਏ ਟੁੱਟ ਵੀ
ਹਾਂ,
ਉਹਦੀ ਕੁੰਜੀ ਤੋੜਤੀ।
ਉਹਦਾ ਸੀਸਾ ਦਾ ਕੱਢ ਦਿੱਤਾ ਨੇ ਵਿੱਚ ਤੇ ਮੈਨੇ ਕਰਨਾ ਕਿਆ।
ਆਪੇ ਟੁੱਟ ਗਿਆ।
ਹਾਂ, ਟੌਮੀ ਨੇ ਪਤਾ ਨਹੀਂ ਕਿਆ ਦੇਖਿਆ ਵਾ ਥੱਲੇ ਸਭ ਦੇ ਨੇ, ਉਹਨੇ ਆਪਣਾ ਹੀ ਰੌਲਾ ਪਾਇਆ ਪਿਆ ਇਕੱਲੇ ਨੇ।
ਉਹ ਬਾਹਰ ਕੁੱਤੇ ਜਿਹੇ ਖੜੇ ਆ ਉੱਥੇ, ਇਹਨੂੰ ਦੋ ਉਹਨਾਂ ਨੂੰ ਕੁੱਤੇ
ਅੱਛਾ ਅੱਛਾ, ਪਰ ਬੰਨਿਆ ਵਾ ਤਾਂ ਮੈਂ ਸਾਈਡ ਪਰ ਆਉ।
ਉੱਥੇ ਨੂੰ ਸਾਰਾ ਦਿਖਦਾ ਗੱਡੀ ਦੇ ਉੱਪਰ ਨੂੰ ਸਾਹਮਣੇ ਦੇਖਦਾ ਦੁਕਾਨ ਸਾਹਮਣੇ।
ਅੱਛਾ। ਹੂੰ।
ਮਾਤਾ।
ਨੈਕਸਟ ਡੇ ਮਾਰਨਿੰਗ ਟਾਈਮ ਜੀ, ਅੱਜ ਸਾਰੇ ਪਰਿਵਾਰ ਵਾਸਤੇ ਬਣਾਤੀ ਖਿਚੜੀ ਤੇ ਉਲਝਿਆ ਪਿਆ ਕੰਮ ਇਹ। ਆ ਲਓ, ਭਾਬੀ ਜੀ ਨੂੰ ਮੈਂ ਪਹਿਲਾਂ ਪਾ ਕੇ ਦੇ ਆਇਆ ਸੀ ਜੀ, ਤੇ ਹੁਣ ਸੰਦੀਪ ਦਾ ਨੰਬਰ ਆ। ਵਾਹਿਗੁਰੂ, ਆਪਾਂ ਨੇ ਛਕ ਲਿਆ। ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਇਹ ਬਣਾਈ ਵੀ ਮਰੀਜ਼ਾਂ ਵਾਲੀ ਹੈ ਜੀ। ਵਿੱਚ ਪਾ ਕੇ ਮੂੰਗੀ ਮਸਰੀ ਦੀ ਦਾਲ, ਵਿੱਚ ਥੋੜ੍ਹੀ ਜਿਹੀ ਪਾਤੀ ਮੋਠਾਂ ਦੀ ਦਾਲ। ਆਏ ਲਓ ਜੀ।
ਆ ਪਾਣੀ ਕਾਹਤੇ ਪਾ ਲਿਆ ਥਾਲ 'ਚ?
ਓਹੋ, ਧੋਤਾ ਹੋਇਆ ਤਾਂ ਧਿਆਨ ਨਹੀਂ ਕੀਤਾ।
ਸਤਿ ਸ੍ਰੀ ਅਕਾਲ ਜੀ।
ਚੱਕ ਪਾਣੀ ਪਾ ਕੇ ਬਣਾਈ ਹੈ ਕਿ ਦੁੱਧ ਪਾ ਕੇ ਬਣਾਈ ਹੈ? ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ।
ਆ ਜ਼ਿਆਦਾ ਨਹੀਂ ਪਾ ਲਿਆ ਤੁਸੀਂ?
ਜਿੰਨੀ ਕੁ ਖਾ ਹੁੰਦੀ ਖਾ ਲਓ ਜੀ।
ਹਾਂ, ਮੈਂ ਵੇਖ ਲਈ।
ਇਹ ਕਿ ਉਹ ਤਾਂ ਹੈ ਨਹੀਂ ਵੀ ਹਾਂ ਵੀ ਤੂੰ
ਇਹਨਾਂ ਥੋੜਾ ਬਣਾਤੀ ਲਿਆਤੀ।
ਹਾਂ ਉਹ ਖ- ਖਾਂਦੇ ਪੀਂਦੇ ਨਖਰੇ ਨਖਰੇ ਆ।
ਨਖਰੇ ਨਹੀਂ ਹੈਗੇ, ਉਹ ਅੰਦਰ ਜਾਂਦਾ ਨਹੀਂ।
ਰਾਤ ਬਾਈ ਨੇ ਇੰਨੀ ਮਿਹਨਤ ਨਾਲ ਪ੍ਰਸਾਦਾ ਬਣਾਇਆ ਜੀ, ਦੋਹਾਂ ਨੇ ਨਹੀਂ ਛਕਿਆ ਹੈਗਾ।
ਖਾ ਹੀ ਨਹੀਂ ਹੁੰਦਾ।
ਹਾਂ ਬਸ।
ਮੈਂ ਪ੍ਰਸ਼ਾਦਾ ਕਿੰਨੇ ਦਿਨ ਹੋ ਗਏ ਖਾਧੇ ਨਹੀਂ ਚੱਜ ਨਾਲ।
ਵੈਸੇ ਮੈਨੂੰ ਤਾਂ ਆਪ ਬਹੁਤ ਆਇਆ ਇੱਕ ਹਿੰਮਤ ਦੀ ਤਾਂ ਪ- ਮੈਂ ਲੱਗ ਗਈ ਸੀ ਕਿ ਉੱਠ ਕੇ, ਫਿਰ ਮੈਨੂੰ ਕਹਿੰਦੇ ਰਹਿਣ ਦੇ, ਤੇਰੀ ਖੁੱਲ ਖੁੱਲ ਉੱਪਰ ਹੋਈ ਜਾਣੀ।
ਹੂੰ।
ਫਿਰ ਮੈਂ ਕਿਹਾ ਚੱਲ ਕੋਈ ਨਾ, ਹੁਣ ਦੇਖੀ ਜਾਊਗੀ। ਉਹਨਾਂ ਨੇ ਬਣਾਤਾ, ਦਿਲ ਹੀ ਨਹੀਂ ਕਰਿਆ ਖਾਣ ਨੂੰ। ਪਤਾ ਨਹੀਂ ਕਿਆ ਕਰਾਂ,
ਫੇਰ ਵੀ ਤੁਹਾਡੇ ਕਹੇ ਤੇ ਧੱਕੇ ਨਾਲ ਇੱਕ ਰੋਟੀ ਖਾ ਲਈ ਤੀ।
ਦਿਲ ਜਿਹਾ ਹੀ ਨਹੀਂ ਕਰਿਆ ਹੈਗਾ ਵੀ ਖਾ ਲਈਏ। ਮਿਹਨਤ ਤਾਂ ਉਹਨਾਂ ਨੇ ਬਹੁਤ ਕਰੀ ਹੋਈ ਸੀ, ਕਾਫੀ ਪ੍ਰਸ਼ਾਦੇ ਬਣਾਏ ਹੋਏ ਤੇ ਸਿਰਫ ਮੈਨੂੰ ਲੱਗਦਾ ਤੂੰ ਔਰ ਪਾਪਾ ਜੀ ਨੇ ਖਾਧੀ ਹੈ ਨਾ।
ਹੂੰ।
ਨਾ ਇਹਨਾਂ ਨੇ ਇੱਕ ਰੋਟੀ ਮੈਨੂੰ ਵੀ ਖਿਲਾਤੀ ਤੀ।
ਤੈਨੂੰ ਵੀ ਖਿਲਾਈ ਮੈਂ ਧੱਕੇ ਨਾਲ ਇੱਕ। ਬ- ਬਾਕੀ ਚੱਲ ਟੌਮੀ ਦੀ ਕਿਸਮਤ 'ਚ ਤੇ ਮੱਝਾਂ ਦੀ ਕਿਸਮਤ 'ਚ ਤੇ ਉਹਨਾਂ ਨੂੰ ਮੈਂ ਪਾਇਆ ਆ।
ਚੱਲ ਕੋਈ ਨਾ ਤਾਂ।
ਹਾਂ, ਦਾਣੇ ਦਾਣੇ ਪਰ ਲਿਖਿਆ ਹੁੰਦਾ ਖਾਣੇ ਵਾਲੇ ਦਾ ਨਾਮ।
ਲੂਣ ਪੈਣੇ ਵਾਲਾ।
ਹੂੰ, ਸਹੀ ਗੱਲ।
ਹਾਂ, ਲੈ ਲਓ।
ਮੈਂ ਖਿਚੜੀ।
ਪਾਪਾ ਜੀ ਨੇ ਖਾ ਲਿਆ, ਮੈਂ ਖਾ ਲਈ, ਕਿਸੇ ਨੇ ਨੂਣ ਨਹੀਂ ਮੰਗਿਆ। ਦੱਸ, ਇਹ ਹਜੇ ਕਹਿੰਦੀ ਮੇਰਾ ਮੂੰਹ ਦਾ ਸਵਾਦ ਨਹੀਂ ਫਲਾਣਾ, ਹੁਣ ਨੂਣ ਪੈਣੇ ਵਾਲਾ।
ਮੈਨੂੰ ਤਾਂ ਠੀਕ ਲੱਗਦਾ ਸੀ।
ਹਾਏ, ਮੇਰੇ ਮੂੰਹ ਨੂੰ ਸਵਾਦ ਨਹੀਂ ਨਾ ਹੁੰਦਾ।
ਠੀਕ ਹੈ, ਸਾਰਾ ਕੁਝ ਓਕੇ।
ਚੱਲ ਕੋਈ ਨਾ, ਜੇ ਮੰਗਦੀ ਹੈ ਤੂੰ ਦੇ ਦੇ, ਇਹਨੂੰ ਘੱਟ ਲੱਗਦਾ ਹੋਣਾ।
ਅੱਛਾ ਜੀ, ਤੁਸੀਂ ਨੂਣ ਲੈਣਾ ਜੀ?
ਵੈਸੇ ਮੈਨੂੰ ਫਿਰ ਇਹ ਸ਼ੱਕ ਪੈਂਦੀ ਆ ਵੀ ਇਹਦੇ ਵਿੱਚ ਬੀਪੀ ਦੀ ਪ੍ਰੋਬਲਮ ਹੋਣੀ ਆ, ਬੀਪੀ ਲੋ ਹੋਣਾ ਇਹਦਾ।
ਹੂੰ।
ਮੇਰੀ ਆਹੀ ਚੀਜ਼ਾਂ ਦੁਖੀ ਜਾਂਦੀਆਂ, ਆਹੀ ਢਿੱਡ।
ਕਿਉਂਕਿ ਕਈ ਵਾਰ ਕਿਆ ਹੁੰਦਾ, ਸਾਡੇ ਸਰੀਰ ਦੇ ਵਿੱਚ ਜੋ ਕਮੀ ਹੁੰਦੀ ਹੈ ਨਾ, ਉਹ ਬਾਹਰ ਤੋਂ ਚੀਜ਼ ਉਹ ਮੰਗਦਾ ਸਰੀਰ ਸਾਡਾ।
ਹੂੰ।
ਠੀਕ ਆ, ਇਹਨੂੰ ਨੂਣ ਦੇ ਦੇ, ਮੈਨੂੰ ਲੱਗਦਾ ਬੀਪੀ ਦੀ ਲੋ ਆ।
ਨੂਣ ਵਾਲੀ ਡੱਬੀ ਇੱਥੇ ਜੇ ਪਈ ਤੀ, ਆ ਪਈ ਆ। ਈਜੀ ਤਾਂ ਨਹੀਂ ਪਾਉਣਾ ਵਿੱਚ? ਈਜੀ ਅੰਦਰ ਵਾ
ਅਹ ਪਾ ਲਿਆਉਂਦੇ, ਪਹਿਲਾਂ ਹੀ ਮਰ ਜਾਂਦੀ।
ਲੈ, ਮਰ ਜਾਂਦੀ ਇੱਥੇ।
ਇਹ ਇਹ ਜੀ ਤਾਂ ਤੂੰ
ਹਾਂ, ਸੁੱਖ ਬੋਲ, ਸੁੱਖ ਬੋਲ ਜਾ, ਸੁੱਖ ਬੋਲ ਲਾ, ਸੁੱਖ ਬੋਲ ਲਾ, ਸੁੱਖ ਸੁੱਖ।
ਹਾਂ, ਈਜੀ ਪਾ ਕੇ ਪ੍ਰਸਾਦ ਖਿਲਾ ਮੈਨੂੰ ਫਿਰ ਤੁਸੀਂ ਤੁਸੀਂ ਨੇ ਕਹਿ ਦਿੱਤਾ ਹੁਣ। ਵਿੱਕੀ, ਮੈਂ ਤਾਂ ਲੜਿਆ ਨਹੀਂ ਜਾਂਦਾ।
ਮੈਂ ਤੈਨੂੰ ਲੜਨ ਨੂੰ ਕਹਿੰਦੀ ਨਹੀਂ।
ਇਹ ਜੀ ਤਾਂ ਚੱਲ ਤੂੰ ਪਾ ਲਈ।
ਨਹੀਂ, ਇਹਨਾਂ ਨੇ ਮੈਨੂੰ ਕਿਹਾ ਈਜੀ ਪਾ ਕੇ ਲਿਆ।
ਜੇ ਤੈਨੂੰ ਮੈਂ ਇੱਕ ਮਿੰਟ, ਹੈਲੋ, ਜੇ ਤੈਨੂੰ ਮਾਰਨੇ ਹੁੰਦਾ ਤੈਨੂੰ ਰਾਤ ਰੋਟੀ ਕਾਹਤੇ ਖਿਲਾਉਂਦਾ ਧੱਕੇ ਨਾਲ? ਹੁਣ ਵੀ ਤੈਨੂੰ ਖਿਚੜੀ ਕਾਹਤੇ ਬਣਾ ਕੇ ਦਿੰਦਾ, ਪਈ ਰਹਿੰਦੀ ਕੰਬਲ ਲੈ ਕੇ ਦਾਲੇ।
ਆਪਣੇ ਨਿਆਣਿਆਂ ਕਰਕੇ।
ਤੈਨੂੰ ਡਾਕਟਰ ਕੋਲ ਕਾਹਨੂੰ ਨਾ ਲੈ ਕੇ ਜਾਂਦਾ?
ਹੁਣ ਇੰਨੇ ਬੰਨ ਸੈਕਰੀਫਾਈਸ ਨਾ ਤੁਸੀਂ ਕਿਹਾ ਈਜੀ ਖਾ ਲਾ।
ਈਜੀ ਪਾ ਲਾ ਕਿਹਾ ਮੈਂ, ਜੇ ਈਜੀ ਪਾਉਣਾ ਅੰਦਰ ਸਾਫ਼ ਹੋ ਜਾਊਗਾ। ਜਿਹੜਾ ਕਹੀ ਜਾਂਦੀ ਢਿੱਡ ਦੁਖਦਾ, ਢਿੱਡ ਦੁਖਦਾ। ਹਾਂ, ਆਏ ਦੀ ਹੋਈ।
ਰਾਤ ਮੈਨੂੰ ਨੀਂਦ ਬਾਰਾਂ ਵਜੇ ਤੋਂ ਬਾਅਦ ਆਈ, ਫੇਰ ਆ ਸਵੇਰ ਦੀ ਫੇਰ
ਮੇਰੀ ਗੱਲ ਸੁਣ, ਪਤਾ ਹੁਣ ਵੀ ਮੈਂ ਗੱਲ ਜਿਹੜੀ ਕਹਿਣੀ, ਜਾਂ ਫੋਨ ਹੀ ਨਹੀਂ ਛੱਡਣਾ, ਨੀਂਦ ਕਿੱਥੇ ਤੇ ਆਊਗੀ? ਦਿਮਾਗ ਨੂੰ ਰਿਲੈਕਸ ਕਰੂੰਗੀ ਤਾਂ ਨੀਂਦ ਆਊ।
ਬੱਲੇ ਦੀਦੀ, ਜਦੋਂ ਨੀਂਦ ਨਹੀਂ ਆਉਂਦੀ ਢਿੱਡੇ ਦੁਖੀ ਜਾਂਦਾ ਬੰਦਾ, ਦਿਮਾਗ ਤਾਂ ਕਿਤੇ ਹੋਰ ਲਾਊਗਾ ਹੀ।
ਚਲ ਲਾ ਦਿਮਾਗ ਲਾ, ਠੀਕ ਆ, ਦਿਮਾਗ ਲਾ ਕੇ ਰੱਖੋ।
ਕਿਤੇ ਥੋੜਾ ਜਿਹਾ ਮੌਸਮ ਹੁਣ ਹਵਾ ਦੇਖ ਲੈ ਕਿੰਨੀ ਠੰਡੀ ਚੱਲਦੀ ਆ।
ਹੁਣ ਕਰਨਾ ਕੀ ਹੈ?
ਕਰਨਾ ਕਿਆ ਹੁਣ? ਹੁਣ ਬਸ ਖਾ ਪੀ ਕੇ ਆਪਣਾ ਪੈ ਜਾਓ ਆਰਾਮ ਨਾਲ, ਝਾੜੂ ਪੋਚਾ ਮੈਂ ਲਾ ਦੇਣਾ ਆਪੇ।
ਮਤਲਬ ਤੂੰ ਕਿਆ ਕਹਿੰਦੀ ਸੰਦੀਪ?
ਨਹੀਂ, ਇਹ ਕਹਿੰਦੇ ਆਰਾਮ ਨਾਲ ਪੈ ਕੇ ਫੋਨ ਦੇਖਦੀ ਆ।
ਅੱਛਾ ਅੱਛਾ।
ਅੱਛਾ ਅੱਛਾ, ਮਾਂ ਕੇ ਤਾਂ ਹੁਣ ਪੁੱਛਦੀ ਵੀ ਕਿਆ ਕਰਨਾ ਹੈ। ਹੁਣ ਤਾਂ ਤੂੰ ਆਰਾਮ ਕਰ, ਝਾੜੂ ਪੋਚਾ ਮੈਂ ਲਾ ਦੇਣਾ, ਟੈਨਸ਼ਨ ਨਾ ਲੈ ਤੂੰ। ਜਬ ਤੱਕ ਹਮ ਹੈ ਤਾਂ ਕਿਆ ਗਮ ਹੈ। ਟੈਨਸ਼ਨ ਨਹੀਂ ਲੈਣੀ ਆਪਣੇ ਘਰ ਵਾਲੇ ਦੇ ਹੁੰਦੇ, ਟੈਨਸ਼ਨ ਨਹੀਂ ਲੈਣੀ ਕੋਈ ਵੀ।
ਹੂੰ ਹੂੰ ਟੈਨਸ਼ਨ ਤਾਂ ਸਾਨੂੰ ਬਹੁਤ ਆ।
ਕਾਹਦੀ ਆ ਵੀ ਮੈਂ ਕਿਹਾ ਵੀ ਟੈਨਸ਼ਨਾਂ ਕਾਹਦੀਆਂ?
ਸਾਡੀ ਲਵਾਰੀਆਂ ਲਿਆਉਣ ਨੂੰ ਪਈਆਂ, ਮੇਰੀ ਐਨਵਰਸਰੀ ਦਾ ਕੇਕ ਨਹੀਂ ਕੱਟਿਆ ਹੋਇਆ,
ਉਹ ਠੀਕ ਹੋ, ਠੀਕ ਹੋ ਜਾ। ਆ ਕੇਕ ਕਰ ਕੇ ਲੈ, ਦਹੀਂ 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 ਚਮਚਾ।
ਕੇਕ ਨਹੀਂ ਕੱਟਿਆ ਹੋਇਆ।
Happy anniversary, happy anniversary, happy anniversary, happy anniversary, happy anniversary.
ਨਹੀਂ, ਇੱਕ ਫਿਲਮ ਨਵੀਂ ਰਿਲੀਜ਼ ਹੁੰਦੀ ਆ, ਉਹ ਦੇਖਣ ਜਾਊਂਗੇ।
ਹਟ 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 ਹਟ, ਹੈਪੀ ਐਨੀਵਰਸਰੀ। ਲਾ ਜੀ, ਕਰ ਮੂੰਹ ਮਿੱਠਾ ਕਰ, ਚੱਲ ਕਰ, ਚੱਲ ਬਸ।
ਮੈਂ ਵੀ ਕਰਾ ਲਾਂ।
ਇਹ- ਇਹਦੇ ਨਾਲ ਇਹਦੇ ਨਾਲ ਕੋਈ ਫਾਇਦਾ ਹੀ ਹੋਊਗਾ, ਕੇਕ ਨਾਲ ਸਾਲੇ ਨਾਲ ਨੁਕਸਾਨ ਹੀ ਹੋਣਾ ਤਾਂ
ਹੂੰ।
ਲੋ।
ਬਹਾਨਾ ਹੀ ਬਣ ਜਾਣਾ ਤਾਂ। ਨਹੀਂ, ਮੈਂ ਨਹੀਂ ਤੇਰਾ ਝੂਠਾ ਕਹਿਣਾ, ਮੈਂ ਬਿਮਾਰ ਹੋਣਾ ਹੈਂ।
ਪੁੱਠਾ ਪੁੱਠਾ ਚਮਚਾ।
ਪੁੱਠਾ ਸਿੱਧਾ ਮੈਨੂੰ ਕੋਈ ਮਤਲਬ ਨਹੀਂ ਹੈਗਾ।
ਮੇਰੀ ਗੱਲ ਸੁਣੋ, ਮੈਂ ਵੀ ਆਹੀ ਗੱਲ ਸੋਚਦੀ ਸੀ ਵੀ ਵਿਚਾਰੀ ਦੀ ਐਨੀਵਰਸਰੀ ਵੀ ਨਹੀਂ ਕੇਕ ਕੱਟ ਸਾਰੀ ਦੀ ਵਾਰ ਨੂੰ ਰੌਲਾ ਪਾਉਂਦੀ ਰਹਿੰਦੀ ਆ
ਮੌਸਮ ਤਾਂ ਠੀਕ ਹੋਇਆ, ਵਾਹਿਗੁਰੂ ਦੀ ਕਿਰਪਾ ਨਾਲ।
ਹਾਂ
ਬਈ ਅੱਜ ਫਲਾਣੇ ਦਾ ਜਨਮ ਦਿਨ ਆ, ਅੱਜ ਅਮਕੇ ਦਾ ਜਨਮ ਦਿਨ ਆ, ਇਹਦੇ ਵਾਰ ਨੂੰ ਬਿਮਾਰ ਹੋ ਗਏ।
ਹਾਂ, ਕਿਆ ਕਰੀਏ ਅਸੀਂ? ਕਿਆ ਜਾਣ ਕੇ ਬਿਮਾਰ ਹੋਏ ਕਿ ਬਈ ਪੰਜ ਸੌ, ਸੱਤ ਸੌ, ਹਜ਼ਾਰ ਦਾ ਖਰਚਾ ਹੋ ਜਾਂਦਾ ਵੱਧ ਤੇ ਵੱਧ।
ਉਦਣ ਉਦਣ ਥੱਪੜ ਨਾ ਖਾਈ।
ਹਜ਼ਾਰ ਰੁਪਏ ਪਿੱਛੇ ਥੋੜ੍ਹਾ ਸੀ ਬਿਮਾਰ ਹੋ ਗਏ ਇਹਦੇ ਪਿੱਛੇ। ਹਜ਼ਾਰ ਰੁਪਏ ਤੇ ਤਾਂ ਮੈਂ ਕਹਿੰਦਾ ਜੇ ਮੈਂ ਆਪਣੇ ਗੂਗਲ ਪੇ ਚੋਂ ਕੱਢ ਕੇ ਦੱਸਾਂ ਟ੍ਰਾਂਜੈਕਸ਼ਨ ਜਿਹੜੀਆਂ ਮੈਂ ਤੁਹਾਨੂੰ ਦਵਾਈਆਂ ਲੈ ਕੇ ਆਇਆ, ਹਜ਼ਾਰ ਪੰਦਰਾਂ ਸੌ ਦੀ ਤਾਂ ਦਵਾਈਆਂ ਦਵਾਈਆਂ ਹੀ ਆ ਰਹੀਆਂ ਮੇਰੇ ਕੋਲ ਤੇ।
ਹਾਂ, ਸੱਚੀ ਗੱਲ ਆ, ਇੱਕ ਸੌ ਨੱਬੇ ਔਰ ਇੱਕ ਸੌ ਅੱਸੀ ਤੋਂ ਘੱਟ ਕੋਈ ਦਵਾਈ ਹੋਣੀ। ਟੀਕਾ ਲੱਗਦਾ ਦਵਾਈ ਜਦੇ ਦੋ ਸੌ।
ਹਾਂ, ਦੋ ਸੌ
ਚਾਰ ਵਾਰ ਤਾਂ ਮੇਰੇ ਟੀਕਾ ਲਵਾ ਲਿਆ ਇਹ।
ਜਿੱਦਣ ਜਿੱਦਣ ਤੁਹਾਨੂੰ ਵਿੱਚੇ ਸੰਦੀਪ ਨੂੰ ਵਿੱਚੇ ਆਪ ਨੂੰ ਲੈ ਕੇ ਆਇਆ, ਚਾਰ ਸੌ ਨੱਬੇ ਰੁਪਇਆ ਲੱਤਾ ਉਹਨੇ ਮੇਰੇ ਤੇ ਸਾਰਿਆਂ ਦੇ ਖੁਰਾਕਾਂ।
ਹੈਗੀ ਤੀ ਫਿਰ ਉਹ ਅੱਠ ਖੁਰਾਕਾਂ ਤਾਂ ਮੈਂ ਬੱਦੀ ਦੀ ਯਾਰ ਵੀਰ ਜੀ ਨੂੰ ਲੈ ਕੇ ਆਂਦੀਆਂ, ਫਿਰ ਆਪਾਂ ਨੇ ਲਈਆਂ, ਟੀਕੇ ਲੱਗੇ,
ਹਾਂ ਹਾਂ, ਫਿਰ ਟੀਕੇ ਲੱਗੇ।
ਚਲੋ ਉਹ ਵੀ ਗੱਲ ਠੀਕ।
ਫਿਰ ਕੱਲ੍ਹ ਰੀਤ ਨੂੰ ਜਿਹੜੀ ਦਵਾਈ ਲੈ ਕੇ ਆਇਆ, ਇੱਕ ਸੌ ਵੀਹ ਰੁਪਏ ਦੀ ਇੱਕ ਰੀਤ ਦੀ ਉਹ ਹੈ, ਕੱਲੀ ਸ਼ੀਸ਼ੀ ਉਹ।
ਫਿਰ ਉਲਟੀ ਵਾਲੀ ਲਿਆਏ।
ਚੱਲ ਕੋਈ ਨਹੀਂ, ਇਹ ਪੈਸੇ ਕੋਈ ਮੈਟਰ ਨਹੀਂ ਰੱਖਦੇ, ਸਿਹਤ ਮੈਟਰ ਰੱਖਦੀ ਹੈ, ਠੀਕ ਹੈ ਨਾ?
ਤਾਂ ਹੀ ਤਾਂ ਮੈਂ ਕਹਿਣੀ ਆ ਵੀ ਮੈਂ ਠੀਕ ਹੋ,
ਜੇ ਆਪਾਂ ਕਮਾਉਂਦੇ ਹਾਂ ਤਾਂ ਤਾਂ ਹੀ ਆਪਣੇ ਪਰ ਲਾਵਾਂਗੇ, ਜੇ ਫਿਰ ਕਮਾਵਾਂਗੇ ਹੀ ਨਾ ਫਿਰ ਲਾਵਾਂਗੇ ਕਿੱਥੋਂ?
ਉਹੀ ਤਾਂ ਗੱਲ ਆ, ਮੈਂ ਠੀਕ ਹੋ ਜਾ ਤਾਂ ਹੀ ਲਾਉਂਗੀ।
ਹਾਂ ਹਾਂ, ਤੂੰ ਠੀਕ ਹੋ ਜਾ, ਛੇਤੀ ਕਰ।
ਨਹੀਂ, ਵੈਸੇ ਐਨੀਵਰਸਰੀ ਤਾਂ ਤੇਰੀ ਮਨਾਉਣੀ ਆ ਸੰਦੀਪ, ਜਦ ਤੂੰ ਸਾਰਿਆਂ ਦੀ ਯਾਦ ਰੱਖਦੀ ਆ, ਸਾਰਿਆਂ ਨੂੰ ਕਹਿਨੀ ਆ।
ਫਿਰ ਤੇਰੇ ਵਾਸਤੇ ਤਾਂ ਛੋਟਾ ਮੋਟਾ ਪ੍ਰੋਗਰਾਮ ਕਰਾਂਗੇ।
Happy marriage anniversary Sandeep Kaur, happy marriage anniversary,
ਤੁਹਾਡੇ ਨਾਲੇ ਵਿਆਹ ਹੋਇਆ ਮੇਰਾ।
happy marriage anniversary. ਫਿਰ ਮੈਂ ਕਿਹੜੇ ਕਹਿੰਦਾ?
ਤੇਰਾ ਘਰ ਵਾਲਾ ਨਹੀਂ ਬਾਰੇ ਆਉਣ ਦਿੰਦਾ, ਮੇਰੇ ਹੱਥ ਖੜੇ ਆ।
ਹੂੰ ਕਰੋ, ਹੱਥ ਖੜੇ ਕਰਿਓ ਪਹਿਲਾਂ, ਹੱਥ ਖੜੇ ਕਰੋ, ਹੱਥ ਖੜੇ ਕਰੋ।
ਮੇਰੇ ਨਾਲ। ਲਓ ਜੀ,
ਹਾਂ ਬਸ ਠੀਕ ਹੈ, ਹੱਥ ਖੜੇ ਹੁਣ ਬਸ, ਮੇਰੇ ਵੀ ਹੱਥ ਖੜੇ ਹੁਣ।
ਕਿੰਨੀ ਦੇਰ ਰੱਖਾਂ?
ਮੈਂ ਹੱਥ ਥੱਲੇ ਤਾਰ ਦੂੰ ਕੋਈ।
ਹਾਂ, ਐਂ ਕਰੀਦਾ ਹੁੰਦਾ।
ਵਾਏ।
ਹਾਂ, ਜਿਹੜਾ ਜਾਂ ਰੀਤ ਨੂੰ ਉੱਥੋਂ ਆਉਂਦਾ ਹੁੰਦਾ ਜਾਂ ਉਹਨੂੰ ਕਹਦੇ ਹੁੰਦੇ ਆ, ਆਪ ਭੁੱਲ ਜਾਣਾ ਆਪਣੀ ਬਾਰ ਨੂੰ। ਹਾਂ,
ਆਏ। ਪਾਪਾ ਜੀ ਖੰਘਦੇ ਤੇ ਬਈ ਇੱਕ ਦਿਨ ਮੈਂ ਕਿਹਾ ਹੂ ਅਹ ਖਾਈ ਨਹੀਂ ਜਾਂਦੀ ਮੇਰੇ ਤੇ।
ਮੈਨੂੰ ਆਪ ਪਤਾ ਨਹੀਂ ਕਿਆ ਹੋਇਆ, ਘਬਰਾਹਟ ਜਿਹੀ ਹੋਣ ਲੱਗੀ ਜਿਵੇਂ।
ਪਤਾ ਨਹੀਂ ਹੁਣ ਤੁਹਾਨੂੰ ਘਬਰਾਟੇ ਹੋਣੀ, ਹੁਣ ਕਿੱਦਣ ਦੀਆਂ ਘਬਰਾਟਾਂ ਹੀ ਹੁੰਦੀਆਂ, ਹੋਰ ਕਿਆ ਹੁੰਦਾ।
ਕਿਆ ਵਿੱਕੇ ਕੋਈ ਨਾ, ਵੈਸੇ ਜਾਣ ਬੁੱਝ ਕੇ ਤਾਂ ਕਰਦਾ ਨਹੀਂ ਹੁੰਦਾ ਜੇ ਆਪਾਂ।
ਉਹ ਨਾ ਫਿਰ ਮੈਂ ਕਿਹੜੇ ਤੁਹਾਨੂੰ ਕਹਿੰਦਾ ਜਾਣ ਬੁੱਝ ਕੇ ਕਰਦੀ ਆ ਤੁਸੀਂ।
ਹੁਣ ਜਦ ਤੋਂ ਪਹਿਲਾਂ ਬਿਮਾਰ ਤਾਂ ਮੇਰੀ ਕੱਲ ਜਾਨ ਨਿਕਲੀ ਪਈ ਸੀ ਵੀ
ਹੂੰ
ਵਿੱਕੀ, ਮੇਰਾ ਨਾ ਸਰੀਰ ਡਾਊਨ ਹੁੰਦਾ ਜਾਂਦਾ, ਮੈਨੂੰ ਚੱਜ ਦੇ ਡਾਕਟਰ ਤੋਂ ਦਵਾਈ ਦਵਾ ਦੇ।
ਵਿੱਕੀ ਕਿੱਕਣਾ ਠੀਕ ਹੋ ਜਵੇ।
ਅੱਛਾ ਜੀ, ਅਜੇ ਤੱਕ ਤੈਨੂੰ ਚੱਜ ਦੇ ਡਾਕਟਰ ਤੇ ਦਵਾਈ ਨਹੀਂ ਦਵਾਈ ਨਾ ਸੀ।
ਉਹ ਦਵਾਈ ਲੱਗੀ ਹੁਣ ਮੈਨੂੰ।
ਹਾਂ ਲੱਗੀ ਉਹਨੀ, ਫਲੂ ਚੱਲਦਾ, ਉਹਨੇ ਕਹਿ ਤਾ ਵੀ ਚਾਰ ਦਾ ਪੰਜ ਦਿਨ ਚ ਵਿੱਚ ਠੀਕ ਹੋਣਾ ਸਾਰਿਆਂ ਦਾ, ਨਾਲ ਇੱਕ ਨਹੀਂ ਕੁਛ
ਆਏ।
ਅੱਜ ਸਤਾਰਾਂ ਤਰੀਕ ਦੇ ਲਾ ਲਾ ਨਾ, ਅਠਾਰਾਂ ਦੇ ਹੈ ਨਾ, ਅਠਾਰਾਂ,
ਬਦਲ। ਹੂੰ
ਮੈਂ ਤਾਂ ਸਤਾਰਾਂ ਦੇ ਚੜਦਾ ਬੁਖਾਰ।
ਉੱਨੀ, ਵੀਹ, ਇੱਕੀ, ਬਾਈ, ਪੰਜਵਾਂ ਦਿਨ ਅੱਜ।
ਹੂੰ
ਆਏ, ਪੰਜ ਦਿਨ ਜੇ ਹੋਰ ਰਹੀ ਮੈਂ ਤਾਂ ਮਰ ਜੂ।
ਹੂੰ
ਆਏ।
ਚਲੋ ਠੀਕ ਹੈ ਜੀ, ਇਹ ਤਾਂ ਮਰਨ ਮਰਾਉਣ ਦੀਆਂ ਗੱਲਾਂ ਲੱਗ ਗਏ ਕਰਨ, ਕਾਹਨੂੰ ਟੈਨਸ਼ਨਾਂ 'ਚ ਪੈਣਾ ਤੁਸੀਂ, ਅਸੀਂ ਤਾਂ ਉਲਝੇ ਹੋਏ ਹੀ ਆ। ਠੀਕ ਹੈ ਜੀ, ਓਕੇ, ਬਾਏ ਬਾਏ।